Ludhiana ਦੇ ਫਿਰੋਜ਼ਪੁਰ ਰੋਡ ਵਿਖੇ Ludhiana ਅਲਾਇੰਸ ਵੈਲਫੇਅਰ ਸੁਸਾਇਟੀ ਦੇ ਬੈਨਰ ਹੇਠ ਪੰਜਾਬ ਦੇ ਨਿਵਾਸੀਆਂ ਦਾ ਸਾਫ਼ ਸੁਥਰਾ ਪੀਣ ਵਾਲਾ ਪਾਣੀ ਅਤੇ ਬੁਨਿਆਦੀ ਅਧਿਕਾਰ ਤੋਂ ਪੰਜਾਬ ਨਿਵਾਸੀਆਂ ਨੂੰ ਵਾਂਝਾ ਕੀਤਾ ਜਾ ਰਿਹਾ ਹੈ। ਉਸੇ ਸੰਬੰਧ ਦੇ ਵਿੱਚ ਅੱਜ ਅਸੀਂ ਕਾਨਫਰੰਸ ਕਰ ਰਹੇ ਹਾਂ। ਇਹ ਸ਼ਬਦ ਨੇ ਕਾਨਫਰੰਸ ਕਰ ਰਹੇ ਐਡਵੋਕੇਟ ਵਿਕਰਮ ਸਿੰਘ ਸਿੱਧੂ ਦੇ। ਦੱਸਦੇ ਕਿ ਉਹਨਾਂ ਕਿਹਾ ਕਿ ਵਰਲਡ ਬੈਂਕ ਵੱਲੋਂ ਸਾਫ਼ ਸੁਥਰੇ ਪਾਣੀ ਨੂੰ ਮੁਹੱਈਆ ਕਰਵਾਉਣ ਦੇ ਪ੍ਰੋਜੈਕਟ ਦੇ ਅਧੀਨ ਭੇਜੇ ਗਏ ਪੈਸਿਆਂ ਦੀ Punjab ਸਰਕਾਰ ਦੁਰਵਰਤੋਂ ਕਰ ਰਹੀ ਹੈ, ਜਿਸ ਨੂੰ ਕਦੇ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਅੱਜ ਦੀ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਰੀਸੈਂਟਲੀ ਖਤਮ ਹੋਈ ਇਲੈਕਸ਼ਨ ਤੋਂ ਬਾਅਦ ਜਿਹੜੀ ਅਸੀਂ ਕਰਨ ਜਾ ਰਹੇ ਹਾਂ, ਉਸ ਦਾ ਮੇਨ ਮਕਸਦ ਜਿਹੜਾ ਆ ਉਹ Ludhiana ਸ਼ਹਿਰ ਦੇ ਨਿਵਾਸੀਆਂ ਦੀ ਵੈਲਫੇਅਰ ਦੇ ਨਾਲ ਸੰਬੰਧਿਤ ਆ। ਮੇਰੀ ਪੋਲਿਟਿਕਸ ਜਿਹੜੀ ਹੈ, ਕਦੇ ਵੀ ਵਿਅਕਤੀਗਤ ਤੌਰ ਤੇ ਮੇਰੀ ਕੋਈ ਪੋਲਿਟਿਕਸ ਨਹੀਂ ਹੁੰਦੀ। ਮੇਰੀ ਸਿਰਫ ਪੋਲਿਟਿਕਸ ਜਿਹੜੀ ਆ ਉਹ ਵਿਕਾਸ ਨੂੰ ਲੈ ਕੇ, Ludhiana ਸ਼ਹਿਰ ਦੀ ਡਿਵੈਲਪਮੈਂਟ ਨੂੰ ਲੈ ਕੇ ਔਰ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬੀਆਂ ਦੀ ਵੈਲਫੇਅਰ ਵਾਸਤੇ, ਪੰਜਾਬੀਆਂ ਦੀ ਸਹੂਲਤ ਵਾਸਤੇ ਹਮੇਸ਼ਾ ਹੁੰਦੀ ਹੈ। ਜਿਸ ਕਰਕੇ ਅਸੀਂ ਇਸ ਸਮਾਜ ਦੇ ਵਿੱਚ ਬਿਹਤਰ ਕਰਨ ਵਾਸਤੇ ਅਸੀਂ ਹਮੇਸ਼ਾ ਘਰੋਂ ਬਾਹਰ ਨਿਕਲ ਕੇ ਕਦਮ ਪੁੱਟਦੇ ਹਾਂ ਅਸੀਂ। ਔਰ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਸਾਡੇ Ludhiana ਸ਼ਹਿਰ ਦੇ ਵਿੱਚ ਖਾਸ ਤੌਰ ਤੇ ਪਾਣੀ ਜਿਹੜਾ ਆ ਪੀਣ ਵਾਲਾ ਆ, ਉਹ ਆਮ ਲੋਕਾਂ ਨੂੰ ਮੁਹੱਈਆ ਨਹੀਂ ਹੋ ਰਿਹਾ। ਪਿਛਲੇ ਕਈ ਸਾਲਾਂ ਦੇ ਵਿੱਚ Ludhiana ਸ਼ਹਿਰ ਦੀ ਜਿਹੜੀ ਸ਼ਹਿਰ ਸ਼ਹਿਰ ਦੀ ਪਾਪੂਲੇਸ਼ਨ ਆ, ਉਹ ਕਈ ਗੁਣਾ ਵੱਧ ਕੇ ਕਰੀਬ ਕਰੀਬ ਸੋਲਾਂ ਤੋਂ ਸਤਾਰਾਂ ਲੱਖ ਪਾਪੂਲੇਸ਼ਨ ਜਿਹੜੀ ਆ ਸ਼ਹਿਰ ਦੀ ਹੋ ਚੁੱਕੀ ਆ। ਇਸੇ ਤਰ੍ਹਾਂ ਹੋਰ ਵੱਡਾ ਸ਼ਹਿਰ ਜਿਵੇਂ ਅੰਮ੍ਰਿਤਸਰ ਆ, ਉਹਦੀ ਵੀ ਕਰੀਬ ਕਰੀਬ ਗਿਆਰਾਂ ਬਾਰਾਂ ਲੱਖ ਪਾਪੂਲੇਸ਼ਨ ਜਿਹੜੀ ਆ ਸ਼ਹਿਰ ਦੀ ਹੋ ਚੁੱਕੀ ਹੈ। ਜਿਸ ਕਰਕੇ ਸ਼ਹਿਰ ਦੀ ਮਿਊਨਿਸਪਲ ਕਾਰਪੋਰੇਸ਼ਨ ਦੇ ਉੱਪਰ ਬਹੁਤ ਵੱਡਾ ਵੈਲਫੇਅਰ ਵਾਸਤੇ, ਪਾਣੀ ਮੁਹੱਈਆ ਕਰਨ ਵਾਸਤੇ, ਹੋਰ ਸੈਨੀਟੇਸ਼ਨ ਦੀਆਂ ਸਹੂਲਤਾਂ ਦੇਣ ਵਾਸਤੇ ਬਹੁਤ ਵੱਡਾ ਇੱਕ ਜ਼ਿੰਮੇਵਾਰੀ ਬਣਦੀ ਹੈ। ਜਿਸ ਜ਼ਿੰਮੇਵਾਰੀ ਨੂੰ ਸਾਡੀ ਪੰਜਾਬ ਦੀਆਂ ਸਰਕਾਰਾਂ ਜਿਹੜੀਆਂ ਪਿਛਲੇ ਪੱਚੀ ਤੀਹ ਸਾਲਾਂ ਦੇ ਵਿੱਚ ਪੰਜਾਬ ਦੇ ਦੌਰ ਦੇ ਵਿੱਚ ਆਈਆਂ, ਜਿਨ੍ਹਾਂ ਦੇ ਵਿੱਚ ਕਰੀਬ ਕਰੀਬ ਪੰਦਰਾਂ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਦਸ ਸਾਲ ਉਹਦੇ ਵਿੱਚ ਕਰੀਬ ਕਰੀਬ ਕਾਂਗਰਸ ਦੀ ਸਰਕਾਰ ਰਹੀ ਤੇ ਦੋ ਸਵਾ ਦੋ ਸਾਲ ਇਸ ਟਾਈਮ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਹੋ ਗਈ। ਮਾਫ ਕਰਨਾ, ਮੈਨੂੰ ਬਹੁਤ ਹੀ ਦੁਖੀ ਮਨ ਨਾਲ ਕਹਿਣਾ ਪੈ ਰਿਹਾ ਕਿ ਇਹਨਾਂ ਸਰਕਾਰਾਂ ਨੇ ਕਦੇ ਵੀ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੇ ਲੋਕਾਂ ਦੀ ਸਹੂਲਤ ਵਾਸਤੇ, ਪੰਜਾਬ ਦੇ ਲੋਕਾਂ ਦੀ ਵੈਲਫੇਅਰ ਵਾਸਤੇ, ਸਾਡੀਆਂ ਆਉਣ ਵਾਲੀਆਂ ਜਨਰੇਸ਼ਨਾਂ ਦੀ ਸਹੂਲਤ ਵਾਸਤੇ, ਉਹਨਾਂ ਦੇ ਰੁਜ਼ਗਾਰ ਵਾਸਤੇ, ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਨ ਵਾਸਤੇ ਇਹਨਾਂ ਲੋਕਾਂ ਨੇ ਕਦੇ ਵੀ ਉਪਰਾਲੇ ਨਹੀਂ ਕੀਤੇ, ਸਿਵਾਏ ਆਪਣੀਆਂ ਆਪਸ ਵਿੱਚ ਪੋਲਿਟਿਕਸਾਂ, ਰਾਜਨੀਤੀ ਖੇਡਣ ਤੋਂ ਸਿਵਾ।
ਇਹ ਬਿਹਤਰ ਜਾਣਦੇ ਨੇ ਕਿ ਇਹਨਾਂ ਨੇ ਅਜਿਹਾ ਮਾਹੌਲ ਜਿਹੜਾ ਸੀ ਖਾਸ ਤੌਰ ਤੇ ਪੰਜਾਬ ਦੇ ਵਿੱਚ ਇਹਨਾਂ ਨੇ ਕਿਉਂ ਕੀਤਾ, ਜਿਸ ਦੀ ਜ਼ਿੰਮੇਵਾਰੀ ਅੱਜ ਮੈਂ ਕਹਿੰਦਾ ਭੁਗਤ ਰਹੇ ਨੇ ਕਿ ਅਕਾਲੀ ਦਲ ਜਿਹੜਾ ਹਾਸ਼ੀਏ ਤੇ ਜਾ ਚੁੱਕਿਆ, ਪੰਜਾਬ ਦੇ ਵਿੱਚ ਕਾਂਗਰਸ ਵੀ ਹਾਸ਼ੀਏ ਤੇ ਖੜੀ ਆ। ਲੋਕਾਂ ਨੇ ਬਦਲਾਅ ਦੇ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਕਿ ਹੋ ਸਕਦਾ ਕਿ ਪਿਤਾ ਪੁਰਖੀ ਕਾਂਗਰਸ ਪਾਰਟੀ ਅਕਾਲੀ ਦਲ ਤੋਂ ਨਿਜਾਤ ਲੈ ਕੇ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਕੋਈ ਬਿਹਤਰ ਕਾਰਜ ਕਰ ਸਕੇ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।